ਬੀਤੇ ਦਿਨੀ ਪਏ ਭਾਰੀ ਮੀਂਹ ਨੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਹੈ, ਉੱਥੇ ਹੀ ਇਸ ਮੀਂਹ ਨੇ ਸ਼ਹਿਰ ਵਾਸੀਆਂ ਦੇ ਲਈ ਵੀ ਮੁਸੀਬਤ ਖੜ੍ਹੀ ਕਰ ਦਿੱਤੀ ਹੈ। ਕਈ ਘੰਟਿਆਂ ਤੋਂ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਸ਼ਹਿਰ ਦੀਆਂ ਸੜਕਾਂ ਤੇ ਕਈ ਫੁੱਟ ਤੱਕ ਬਰਸਾਤੀ ਪਾਣੀ ਜਮ੍ਹਾਂ ਹੋ ਗਿਆ ਹੈ, ਜਿਸ ਦੇ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਉੱਥੇ ਹੀ amritsar ਦੇ ਇਲਾਕਾ ਡੈਮਗੰਜ ਦੇ ਵਿੱਚ ਦੇਰ ਰਾਤ ਭਾਰੀ ਬਾਰਿਸ਼ ਦੇ ਕਾਰਨ ਇੱਕ ਘਰ ਦੀ ਛੱਤ ਡਿੱਗ ਗਈ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਰਾਤ ਦੀ ਬਾਰਿਸ਼ ਹੋ ਰਹੀ ਸੀ ਅਤੇ ਸਵੇਰੇ ਪੰਜ ਵਜੇ ਦੇ ਕਰੀਬ ਸਾਡੇ ਘਰ ਦੀ ਛੱਤ ਡਿੱਗ ਗਈ ਹੈ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ ਅਤੇ ਉਹਨਾਂ ਦੇ ਘਰ ਦਾ ਸਾਰਾ ਹੀ ਸਮਾਨ ਥੱਲੇ ਦੱਬ ਗਿਆ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ। ਉਹਨਾਂ ਦੇ ਵੱਲੋਂ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਜਾ ਰਹੀ ਹੈ।
ਹਾਂਜੀ, ਨਾਮ ਕੀ ਤੁਹਾਡਾ?
ਮੋਨਿਕਾ।
ਆ ਜਿਹੜੀ ਆਪਣਾ ਛੱਤ ਡਿੱਗੀ, ਇਹ ਕਦੋਂ ਡਿੱਗੀ ਸੀ ਤੇ ਆਪਣਾ ਕਿਸ ਟਾਈਮ?
ਇਹ ਸਵੇਰੇ ਪੰਜ ਵਜੇ ਡਿੱਗੀ ਹੈ। ਮੀਂਹ ਆਇਆ ਤੇ ਸਾਨੂੰ ਪਤਾ ਲੱਗਾ ਸੀ, ਸਾਹਮਣੇ ਸੁੱਤੇ ਸੀ ਤੇ ਇੱਧਰ ਉਹ ਛੱਤ ਡਿੱਗੀ ਆਪਣੇ ਆਪ ਤੇ ਸਾਨੂੰ ਕੁਛ ਨਹੀਂ ਪਤਾ ਤੇ
ਸੁੱਤੇ ਹੋਏ ਸੀ ਸਾਹਮਣੇ।
ਕਿ
ਆਪਣੇ ਆਪ ਹੀ ਬਣੀ, ਸੁੱਤੇ ਪਏ ਆਵਾਜ਼ ਆਏ ਹੈ ਤੇ ਉੱਠ ਕੇ ਅਸੀਂ ਆ ਗਏ ਹਾਂ।
ਸੁੱਤੇ ਪਿਆ ਆਵਾਜ਼ ਆਈ ਹੈ, ਬੜੀ ਜ਼ੋਰ ਦੀ ਆਵਾਜ਼ ਆਈ ਹੈ, ਡਿੱਗ ਪਈ ਹੈ। ਸਾਰੇ ਸਗੋਂ ਗਲੀ ਵਾਲਿਆਂ ਨੇ ਉਠਾਇਆ ਕਿ ਕਿ
ਕੋਈ
ਉਠਾਇਆ ਸਾਨੂੰ ਗਲੀ ਵਾਲਿਆਂ।
ਕੋਈ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਤਾਂ ਸਾਡਾ ਸਮਾਨ ਸਾਰਾ ਅੰਦਰ ਹੀ ਪਿਆ ਹੈ ਜੇ ਸਾਰਾ। ਹੁਣ ਅੰਦਰ ਜਦੋਂ ਮਲਬਾ ਚੁੱਕਿਆ ਜਾਏਗਾ ਫੇਰ ਹੀ ਪਤਾ ਲੱਗੇਗਾ ਸਾਰਾ ਕੁਛ।
ਕੀ ਚਾਹੁੰਦੇ ਹੋ ਪ- ਆਪਣਾ ਸ-
ਸਾਡੀ ਕੋਈ ਮਦਦ ਕੀਤੀ ਜਾਵੇ ਸਰਕਾਰ ਵੱਲੋਂ, ਕੋਈ ਛੱਤ ਪਾਉਣ ਦੀ ਸਾਨੂੰ ਥੋੜ੍ਹੀ ਬਹੁਤੀ ਮਦਦ ਕਰਵਾ ਦਿਓ।
help.
ਬਾਲਿਆ ਛੱਤ ਸੀ?
ਹਾਂਜੀ, ਇਹ ਲੈਂਟਰ ਲੈਂਟਰ ਸੀ, ਲੈਂਟਰ ਡਿੱਗਾ।
ਲੈਂਟਰ।
ਤੇ ਪਹਿਲਾਂ ਕਹਿੰਦੇ ਨੇ ਇਹਦੀ ਹਾਲਤ ਕਿੱਦਾਂ ਸੀ ਜਦੋਂ ਬਾਰਿਸ਼?
ਹਾਲਤ ਸਾਰੀ ਸਹੀ ਸੀ ਸਾਡੀ, ਉਹ ਵੇਖੋ ਪਿੱਛੇ ਸਹੀ ਹੈਗੀ ਆ ਤੇ ਇਹ ਵੀ ਨਾਲ ਹੀ ਕੱਲ੍ਹ ਹੀ ਹੋਇਆ ਹੈ ਸਾਰਾ ਕੁਛ, ਸਾਰਾ ਕੁਛ ਅੱਜ ਹੀ ਹੋਇਆ ਹੈ ਰਾਤੀ।
ਹਾਲਤ ਇੱਧਰ ਨੂੰ ਹੋਇਆ।
ਹਾਂਜੀ ਭਾਈ, ਨਾਮ ਕੀ ਤੁਹਾਡਾ?
ਮੇਰਾ ਨਾਮ ਮਾਨਵ।
ਭਾਜੀ, ਕੀ ਗੱਲ ਹੋਈ ਆ? ਛੱਤ ਕਹਿੰਦੇ ਕਿਸ ਟਾਈਮ ਡਿੱਗੀ ਸੀ ਤੇ ਪਤਾ ਕਿੱਦਾਂ ਲੱਗਾ?
ਉਹ ਸਵੇਰੇ ਪੰਜ ਵਜੇ ਆਵਾਜ਼ ਆਈ ਹੈ ਇਹਦੀ ਡਿੱਗਣ ਦੀ। ਛੱਤ ਲੈਂਟਰ ਹੈਗਾ ਸੀ, ਕਹਿੰਦੇ ਆ ਕੋਈ ਚੀਜ਼ ਦੀ ਉਹ ਵੀ ਨਹੀਂ ਹੈਗੀ, ਤਰੇੜਾ ਤਰੂੜਾ ਕੁਛ ਨਹੀਂ ਹੈਗੀਆਂ।
ਤਰੇੜਾ
ਉਹ ਮੀਂਹ ਕਾਰਨ ਸਾਰੀ ਛੱਤ ਡਿੱਗ ਪਈ, ਇਹਦੇ ਨਾਲ ਨੁਕਸਾਨ ਹੋ ਗਿਆ ਸਾਰਾ ਅੰਦਰ, ਅਲਮਾਰੀ ਦਾ ਵੀ, ਬਿਸਤਰੇ ਦਾ, ਸਾਰਾ ਹੀ, ਬੈੱਡ ਬੁੱਡ ਦਾ ਵੀ।
ਬੈੱਡ ਸੀ, ਬੈੱਡ ਵੀ ਥੱਲੇ ਆ ਗਿਆ ਸਾਰਾ।
ਬੈੱਡ ਵੀ ਥੱਲੇ ਆ ਗਏ ਸਾਰੇ, ਟੈਂਕੀ ਡਿੱਗ ਪਈ ਉੱਪਰੋਂ ਪਾਣੀ ਦੀ ਸਾਰੀ।
ਤੇ ਕੋਈ ਆਪਣਾ ਅਮ, ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਨੁਕਸਾਨ ਹੋ ਗਿਆ। ਹਾਂਜੀ।
ਕੋਈ ਅੰਦਰ ਹੈਗਾ ਨਹੀਂ ਸੀ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਆਇਆ, ਜਾਨੀ ਨੁਕਸਾਨ ਦਾ ਬਚਾਅ ਹੋ ਗਿਆ।
ਕੀ ਅਪੀਲ ਕਰਦੇ ਸਰਕਾਰ ਨੂੰ?
ਸਰਕਾਰ ਨੂੰ ਅਪੀਲ ਇਹੀ ਕਰਦੇ ਕਿ ਸਾਡੀ ਕੋਈ ਮਦਦ ਕੀਤੀ ਜਾਵੇ।
ਬੀਤੇ ਦਿਨੀ ਪਏ ਭਾਰੀ ਮੀਂਹ ਨੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਹੈ, ਉੱਥੇ ਹੀ ਇਸ ਮੀਂਹ ਨੇ ਸ਼ਹਿਰ ਵਾਸੀਆਂ ਦੇ ਲਈ ਵੀ ਮੁਸੀਬਤ ਖੜ੍ਹੀ ਕਰ ਦਿੱਤੀ ਹੈ। ਕਈ ਘੰਟਿਆਂ ਤੋਂ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਸ਼ਹਿਰ ਦੀਆਂ ਸੜਕਾਂ ਤੇ ਕਈ ਫੁੱਟ ਤੱਕ ਬਰਸਾਤੀ ਪਾਣੀ ਜਮ੍ਹਾਂ ਹੋ ਗਿਆ ਹੈ, ਜਿਸ ਦੇ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਉੱਥੇ ਹੀ amritsar ਦੇ ਇਲਾਕਾ ਡੈਮਗੰਜ ਦੇ ਵਿੱਚ ਦੇਰ ਰਾਤ ਭਾਰੀ ਬਾਰਿਸ਼ ਦੇ ਕਾਰਨ ਇੱਕ ਘਰ ਦੀ ਛੱਤ ਡਿੱਗ ਗਈ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਰਾਤ ਦੀ ਬਾਰਿਸ਼ ਹੋ ਰਹੀ ਸੀ ਅਤੇ ਸਵੇਰੇ ਪੰਜ ਵਜੇ ਦੇ ਕਰੀਬ ਸਾਡੇ ਘਰ ਦੀ ਛੱਤ ਡਿੱਗ ਗਈ ਹੈ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ ਅਤੇ ਉਹਨਾਂ ਦੇ ਘਰ ਦਾ ਸਾਰਾ ਹੀ ਸਮਾਨ ਥੱਲੇ ਦੱਬ ਗਿਆ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ। ਉਹਨਾਂ ਦੇ ਵੱਲੋਂ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਜਾ ਰਹੀ ਹੈ।
ਹਾਂਜੀ, ਨਾਮ ਕੀ ਤੁਹਾਡਾ?
ਮੋਨਿਕਾ।
ਆ ਜਿਹੜੀ ਆਪਣਾ ਛੱਤ ਡਿੱਗੀ, ਇਹ ਕਦੋਂ ਡਿੱਗੀ ਸੀ ਤੇ ਆਪਣਾ ਕਿਸ ਟਾਈਮ?
ਇਹ ਸਵੇਰੇ ਪੰਜ ਵਜੇ ਡਿੱਗੀ ਹੈ। ਮੀਂਹ ਆਇਆ ਤੇ ਸਾਨੂੰ ਪਤਾ ਲੱਗਾ ਸੀ, ਸਾਹਮਣੇ ਸੁੱਤੇ ਸੀ ਤੇ ਇੱਧਰ ਉਹ ਛੱਤ ਡਿੱਗੀ ਆਪਣੇ ਆਪ ਤੇ ਸਾਨੂੰ ਕੁਛ ਨਹੀਂ ਪਤਾ ਤੇ
ਸੁੱਤੇ ਸੀ ਸਾਹਮਣੇ।
ਕਿ
ਆਪਣੇ ਆਪ ਹੀ ਬਣੀ।
ਸੁੱਤੇ ਪਿਆ ਆਵਾਜ਼ ਆਈ ਹੈ, ਬੜੀ ਜ਼ੋਰ ਦੀ ਆਵਾਜ਼ ਆਈ ਹੈ, ਡਿੱਗ ਪਈ ਹੈ।
ਸੁੱਤੇ ਪਏ ਆਵਾਜ਼ ਆਏ ਹੈ ਤੇ ਉੱਠ ਕੇ ਅਸੀਂ ਆ ਗਏ ਹਾਂ।
ਅਹ ਸਾਰੇ ਸਗੋਂ ਗਲੀ ਵਾਲਿਆਂ ਨੇ ਉਠਾਇਆ ਆ ਕੇ ਕਿ
ਕੋਈ
ਉਠਾਇਆ ਸਾਨੂੰ ਗਲੀ ਵਾਲਿਆਂ।
ਕੋਈ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਤਾਂ ਸਾਡਾ ਸਮਾਨ ਸਾਰਾ ਅੰਦਰ ਹੀ ਪਿਆ ਹੈ ਜੇ ਸਾਰਾ। ਹੁਣ ਅੰਦਰ ਜਦੋਂ ਮਲਬਾ ਚੁੱਕਿਆ ਜਾਏਗਾ ਫੇਰ ਹੀ ਪਤਾ ਲੱਗੇਗਾ ਸਾਰਾ ਕੁਛ।
ਕੀ ਚਾਹੁੰਦੇ ਹੋ ਪ- ਆਪਣਾ ਸ-
ਸਾਡੀ ਕੋਈ ਮਦਦ ਕੀਤੀ ਜਾਵੇ ਸਰਕਾਰ ਵੱਲੋਂ, ਕੋਈ ਛੱਤ ਪਾਉਣ ਦੀ ਸਾਨੂੰ ਥੋੜੀ ਬਹੁਤੀ ਮਦਦ ਕਰਵਾ ਦਿਓ।
ਹੈਲ
ਬਾਲਿਆ ਛੱਤ ਸੀ?
ਹਾਂਜੀ, ਇਹ ਲੈਂਟਰ ਲੈਂਟਰ ਸੀ, ਲੈਂਟਰ ਡਿੱਗਾ।
ਲੈਂਟਰ।
ਤੇ ਪਹਿਲਾਂ ਕਹਿੰਦੇ ਨੇ ਇਹਦੀ ਹਾਲਤ ਕਿੱਦਾਂ ਸੀ ਜਦੋਂ ਬਾਰਿਸ਼?
ਹਾਲਤ ਸਾਰੀ ਸਹੀ ਸੀ ਸਾਡੀ, ਉਹ ਵੇਖੋ ਪਿੱਛੇ ਸਹੀ ਹੈਗੀ ਆ ਤੇ ਇਹ ਵੀ ਨਾਲ ਹੀ ਕੱਲ੍ਹ ਹੀ ਹੋਇਆ ਹੈ ਸਾਰਾ ਕੁਛ, ਸਾਰਾ ਕੁਛ ਅੱਜ ਹੀ ਹੋਇਆ ਹੈ ਰਾਤੀ।
ਹਾਲਤ ਇੱਧਰ ਨੂੰ ਹੋਇਆ।
ਹਾਂਜੀ ਭਾਈ, ਨਾਮ ਕੀ ਤੁਹਾਡਾ?
ਮੇਰਾ ਨਾਮ ਮਾਨਵ।
ਭਾਜੀ, ਕੀ ਗੱਲ ਹੋਈ ਆ? ਛੱਤ ਕਹਿੰਦੇ ਕਿਸ ਟਾਈਮ ਡਿੱਗੀ ਸੀ ਤੇ ਪਤਾ ਕਿੱਦਾਂ ਲੱਗਾ?
ਉਹ ਸਵੇਰੇ ਪੰਜ ਵਜੇ ਆਵਾਜ਼ ਆਈ ਹੈ ਇਹਦੀ ਡਿੱਗਣ ਦੀ। ਛੱਤ ਲੈਂਟਰ ਹੈਗਾ ਸੀ, ਕਹਿੰਦੇ ਆ ਕੋਈ ਚੀਜ਼ ਦੀ ਉਹ ਵੀ ਨਹੀਂ ਹੈਗੀ, ਤਰੇੜਾ ਤਰੂੜਾ ਕੁਛ ਨਹੀਂ ਹੈਗੀਆਂ।
ਤਰੇੜਾ
ਉਹ ਮੀਂਹ ਕਾਰਨ ਸਾਰੀ ਛੱਤ ਡਿੱਗ ਪਈ, ਇਹਦੇ ਨਾਲ ਨੁਕਸਾਨ ਹੋ ਗਿਆ ਸਾਰਾ ਅੰਦਰ, ਅਲਮਾਰੀ ਦਾ ਵੀ, ਬਿਸਤਰੇ ਦਾ, ਸਾਰਾ ਹੀ, ਬੈੱਡ ਬੁੱਡ ਦਾ ਵੀ।
ਬੈੱਡ ਸੀ, ਬੈੱਡ ਵੀ ਥੱਲੇ ਆ ਗਿਆ ਸਾਰਾ।
ਬੈੱਡ ਵੀ ਥੱਲੇ ਆ ਗਏ ਸਾਰੇ, ਟੈਂਕੀ ਡਿੱਗ ਪਈ ਉੱਪਰੋਂ ਪਾਣੀ ਦੀ ਸਾਰੀ।
ਤੇ ਕੋਈ ਆਪਣਾ ਅਮ, ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਨੁਕਸਾਨ ਹੋ ਗਿਆ।
ਕੋਈ ਅੰਦਰ ਹੈਗਾ ਨਹੀਂ ਸੀ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਆਇਆ, ਜਾਨੀ ਨੁਕਸਾਨ ਦਾ ਬਚਾਅ ਹੋ ਗਿਆ।
ਕੀ ਅਪੀਲ ਕਰਦੇ ਸਰਕਾਰ ਨੂੰ?
ਸਰਕਾਰ ਨੂੰ ਅਪੀਲ ਇਹੀ ਕਰਦੇ ਕਿ ਸਾਡੀ ਕੋਈ ਮਦਦ ਕੀਤੀ ਜਾਵੇ।
ਬੀਤੇ ਦਿਨੀ ਪਏ ਭਾਰੀ ਮੀਂਹ ਨੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਹੈ, ਉੱਥੇ ਹੀ ਇਸ ਮੀਂਹ ਨੇ ਸ਼ਹਿਰ ਵਾਸੀਆਂ ਦੇ ਲਈ ਵੀ ਮੁਸੀਬਤ ਖੜ੍ਹੀ ਕਰ ਦਿੱਤੀ ਹੈ। ਕਈ ਘੰਟਿਆਂ ਤੋਂ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਸ਼ਹਿਰ ਦੀਆਂ ਸੜਕਾਂ ਤੇ ਕਈ ਫੁੱਟ ਤੱਕ ਬਰਸਾਤੀ ਪਾਣੀ ਜਮ੍ਹਾਂ ਹੋ ਗਿਆ ਹੈ, ਜਿਸ ਦੇ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਉੱਥੇ ਹੀ amritsar ਦੇ ਇਲਾਕਾ ਡੈਮਗੰਜ ਦੇ ਵਿੱਚ ਦੇਰ ਰਾਤ ਭਾਰੀ ਬਾਰਿਸ਼ ਦੇ ਕਾਰਨ ਇੱਕ ਘਰ ਦੀ ਛੱਤ ਡਿੱਗ ਗਈ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਰਾਤ ਦੀ ਬਾਰਿਸ਼ ਹੋ ਰਹੀ ਸੀ ਅਤੇ ਸਵੇਰੇ ਪੰਜ ਵਜੇ ਦੇ ਕਰੀਬ ਸਾਡੇ ਘਰ ਦੀ ਛੱਤ ਡਿੱਗ ਗਈ ਹੈ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ ਅਤੇ ਉਹਨਾਂ ਦੇ ਘਰ ਦਾ ਸਾਰਾ ਹੀ ਸਮਾਨ ਥੱਲੇ ਦੱਬ ਗਿਆ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ। ਉਹਨਾਂ ਦੇ ਵੱਲੋਂ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਜਾ ਰਹੀ ਹੈ।
ਹਾਂਜੀ, ਨਾਮ ਕੀ ਤੁਹਾਡਾ?
ਮੋਨਿਕਾ।
ਆ ਜਿਹੜੀ ਆਪਣਾ ਛੱਤ ਡਿੱਗੀ, ਇਹ ਕਦੋਂ ਡਿੱਗੀ ਸੀ ਤੇ ਆਪਣਾ ਕਿਸ ਟਾਈਮ?
ਇਹ ਸਵੇਰੇ ਪੰਜ ਵਜੇ ਡਿੱਗੀ ਹੈ। ਮੀਂਹ ਆਇਆ ਤੇ ਸਾਨੂੰ ਪਤਾ ਲੱਗਾ ਸੀ, ਸਾਹਮਣੇ ਸੁੱਤੇ ਸੀ ਤੇ ਇੱਧਰ ਉਹ ਛੱਤ ਡਿੱਗੀ ਆਪਣੇ ਆਪ ਤੇ ਸਾਨੂੰ ਕੁਛ ਨਹੀਂ ਪਤਾ ਤੇ
ਸੁੱਤੇ ਸੀ ਸਾਹਮਣੇ।
ਕਿ
ਆਪਣੇ ਆਪ ਹੀ ਬਣੀ।
ਸੁੱਤੇ ਪਿਆ ਆਵਾਜ਼ ਆਈ ਹੈ, ਬੜੀ ਜ਼ੋਰ ਦੀ ਆਵਾਜ਼ ਆਈ ਹੈ, ਡਿੱਗ ਪਈ ਹੈ।
ਸੁੱਤੇ ਪਏ ਆਵਾਜ਼ ਆਏ ਹੈ ਤੇ ਉੱਠ ਕੇ ਅਸੀਂ ਆ ਗਏ ਹਾਂ।
ਅਹ ਸਾਰੇ ਸਗੋਂ ਗਲੀ ਵਾਲਿਆਂ ਨੇ ਉਠਾਇਆ ਆ ਕੇ ਕਿ
ਕੋਈ
ਉਠਾਇਆ ਸਾਨੂੰ ਗਲੀ ਵਾਲਿਆਂ।
ਕੋਈ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਤਾਂ ਸਾਡਾ ਸਮਾਨ ਸਾਰਾ ਅੰਦਰ ਹੀ ਪਿਆ ਹੈ ਜੇ ਸਾਰਾ। ਹੁਣ ਅੰਦਰ ਜਦੋਂ ਮਲਬਾ ਚੁੱਕਿਆ ਜਾਏਗਾ ਫੇਰ ਹੀ ਪਤਾ ਲੱਗੇਗਾ ਸਾਰਾ ਕੁਛ।
ਕੀ ਚਾਹੁੰਦੇ ਹੋ ਪ- ਆਪਣਾ ਸ-
ਸਾਡੀ ਕੋਈ ਮਦਦ ਕੀਤੀ ਜਾਵੇ ਸਰਕਾਰ ਵੱਲੋਂ, ਕੋਈ ਛੱਤ ਪਾਉਣ ਦੀ ਸਾਨੂੰ ਥੋੜ੍ਹੀ ਬਹੁਤੀ ਮਦਦ ਕਰਵਾ ਦਿਓ।
ਹੈਲਪ।
ਬਾਲਿਆ ਛੱਤ ਸੀ?
ਹਾਂਜੀ, ਇਹ ਲੈਂਟਰ ਲੈਂਟਰ ਸੀ, ਲੈਂਟਰ ਡਿੱਗਾ।
ਲੈਂਟਰ।
ਤੇ ਪਹਿਲਾਂ ਕਹਿੰਦੇ ਨੇ ਇਹਦੀ ਹਾਲਤ ਕਿੱਦਾਂ ਸੀ ਜਦੋਂ ਬਾਰਿਸ਼?
ਹਾਲਤ ਸਾਰੀ ਸਹੀ ਸੀ ਸਾਡੀ, ਉਹ ਵੇਖੋ ਪਿੱਛੇ ਸਹੀ ਹੈਗੀ ਆ, ਤੇ ਇਹ ਵੀ ਨਾਲ ਹੀ ਕੱਲ੍ਹ ਹੀ ਹੋਇਆ ਹੈ ਸਾਰਾ ਕੁਛ, ਸਾਰਾ ਕੁਛ ਅੱਜ ਹੀ ਹੋਇਆ ਹੈ ਰਾਤੀ।
ਹਾਲਤ। ਇੱਧਰ ਨੂੰ ਹੋ ਜਾ।
ਹਾਂਜੀ ਭਾਈ, ਨਾਮ ਕੀ ਤੁਹਾਡਾ?
ਮੇਰਾ ਨਾਮ ਮਾਨਵ।
ਭਾਜੀ, ਕੀ ਗੱਲ ਹੋਈ ਆ? ਛੱਤ ਕਹਿੰਦੇ ਕਿਸ ਟਾਈਮ ਡਿੱਗੀ ਸੀ ਤੇ ਪਤਾ ਕਿੱਦਾਂ ਲੱਗਾ?
ਉਹ ਸਵੇਰੇ ਪੰਜ ਵਜੇ ਆਵਾਜ਼ ਆਈ ਹੈ ਇਹਦੀ ਡਿੱਗਣ ਦੀ ਛੱਤ, ਲੈਂਟਰ ਹੈਗਾ ਸੀ ਕਹਿੰਦੇ ਆ, ਕੋਈ ਚੀਜ਼ ਦੀ ਉਹ ਵੀ ਨਹੀਂ ਹੈਗੀ, ਤਰੇੜਾ ਤਰੂੜਾ ਕੁਛ ਨਹੀਂ ਹੈਗੀਆਂ।
ਤਰੇੜਾ
ਉਹ ਮੀਂਹ ਕਾਰਨ ਸਾਰੀ ਛੱਤ ਡਿੱਗ ਪਈ, ਇਹਦੇ ਨਾਲ ਨੁਕਸਾਨ ਹੋ ਗਿਆ ਸਾਰਾ ਅੰਦਰ, ਅਲਮਾਰੀ ਦਾ ਵੀ, ਬਿਸਤਰੇ ਦਾ, ਸਾਰਾ ਹੀ ਬੈੱਡ ਬੁੱਡ ਦਾ ਵੀ, ਬੈੱਡ ਵੀ ਥੱਲੇ ਆ ਗਏ ਸਾਰੇ, ਟੈਂਕੀ ਡਿੱਗ ਪਈ ਉੱਪਰੋਂ ਪਾਣੀ ਦੀ ਸਾਰੀ,
ਬੈੱਡ ਸੀ, ਬੈੱਡ ਵੀ ਥੱਲੇ ਆ ਗਿਆ ਸਾਰਾ।
ਤੇ ਕੋਈ ਆਪਣਾ ਅਮ, ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਨੁਕਸਾਨ ਹੋ ਗਿਆ। ਹਾਂਜੀ।
ਕੋਈ ਅੰਦਰ ਹੈਗਾ ਨਹੀਂ ਸੀ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਆਇਆ, ਜਾਨੀ ਨੁਕਸਾਨ ਦਾ ਬਚਾਅ ਹੋ ਗਿਆ।
ਕੀ ਅਪੀਲ ਕਰਦੇ ਸਰਕਾਰ ਨੂੰ?
ਸਰਕਾਰ ਨੂੰ ਅਪੀਲ ਇਹੀ ਕਰਦੇ ਕਿ ਸਾਡੀ ਕੋਈ ਮਦਦ ਕੀਤੀ ਜਾਵੇ।
ਬੀਤੇ ਦਿਨੀ ਪਏ ਭਾਰੀ ਮੀਂਹ ਨੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਹੈ, ਉੱਥੇ ਹੀ ਇਸ ਮੀਂਹ ਨੇ ਸ਼ਹਿਰ ਵਾਸੀਆਂ ਦੇ ਲਈ ਵੀ ਮੁਸੀਬਤ ਖੜ੍ਹੀ ਕਰ ਦਿੱਤੀ ਹੈ। ਕਈ ਘੰਟਿਆਂ ਤੋਂ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਸ਼ਹਿਰ ਦੀਆਂ ਸੜਕਾਂ ਤੇ ਕਈ ਫੁੱਟ ਤੱਕ ਬਰਸਾਤੀ ਪਾਣੀ ਜਮ੍ਹਾਂ ਹੋ ਗਿਆ ਹੈ, ਜਿਸ ਦੇ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਉੱਥੇ ਹੀ amritsar ਦੇ ਇਲਾਕਾ ਡੈਮਗੰਜ ਦੇ ਵਿੱਚ ਦੇਰ ਰਾਤ ਭਾਰੀ ਬਾਰਿਸ਼ ਦੇ ਕਾਰਨ ਇੱਕ ਘਰ ਦੀ ਛੱਤ ਡਿੱਗ ਗਈ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਰਾਤ ਦੀ ਬਾਰਿਸ਼ ਹੋ ਰਹੀ ਸੀ ਅਤੇ ਸਵੇਰੇ ਪੰਜ ਵਜੇ ਦੇ ਕਰੀਬ ਸਾਡੇ ਘਰ ਦੀ ਛੱਤ ਡਿੱਗ ਗਈ ਹੈ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ ਅਤੇ ਉਹਨਾਂ ਦੇ ਘਰ ਦਾ ਸਾਰਾ ਹੀ ਸਮਾਨ ਥੱਲੇ ਦੱਬ ਗਿਆ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ। ਉਹਨਾਂ ਦੇ ਵੱਲੋਂ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਜਾ ਰਹੀ ਹੈ।
ਹਾਂਜੀ, ਨਾਮ ਕੀ ਤੁਹਾਡਾ?
ਮੋਨਿਕਾ।
ਆ ਜਿਹੜੀ ਆਪਣਾ ਛੱਤ ਡਿੱਗੀ, ਇਹ ਕਦੋਂ ਡਿੱਗੀ ਸੀ ਤੇ ਆਪਣਾ ਕਿਸ ਟਾਈਮ?
ਇਹ ਸਵੇਰੇ ਪੰਜ ਵਜੇ ਡਿੱਗੀ ਹੈ, ਮੀਂਹ ਆਇਆ ਤੇ ਸਾਨੂੰ ਪਤਾ ਲੱਗਾ, ਸੀ ਸਾਹਮਣੇ ਸੁੱਤੇ ਸੀ ਤੇ ਇੱਧਰ ਉਹ ਛੱਤ ਡਿੱਗੀ ਆਪਣੇ ਆਪ, ਤੇ ਸਾਨੂੰ ਕੁਛ ਨਹੀਂ ਪਤਾ, ਤੇ
ਸੁੱਤੇ ਸੀ ਸਾਹਮਣੇ।
ਕਿ
ਆਪਣੇ ਆਪ ਹੀ ਬਣੇ ਸੁੱਤੇ ਪਏ ਆਵਾਜ਼ ਆਏ ਆ ਤੇ ਉੱਠ ਕੇ ਅਸੀਂ ਆ ਗਏ ਆ,
ਸੁੱਤੇ ਪਿਆ ਆਵਾਜ਼ ਆਈ ਹੈ, ਬੜੀ ਜ਼ੋਰ ਦੀ ਆਵਾਜ਼ ਆਈ ਹੈ, ਡਿੱਗ ਪਈ ਹੈ। ਸਾਰੇ ਸਗੋਂ ਗਲੀ ਵਾਲਿਆਂ ਨੇ ਉਠਾਇਆ ਆ ਕੇ ਕਿ
ਕੋਈ
ਉਠਾਇਆ ਸਾਨੂੰ ਗਲੀ ਵਾਲਿਆਂ।
ਕੋਈ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਤਾਂ ਸਾਡਾ ਸਮਾਨ ਸਾਰਾ ਅੰਦਰ ਹੀ ਪਿਆ ਹੈ ਜੇ ਸਾਰਾ, ਹੁਣ ਅੰਦਰ ਜਦੋਂ ਮਲਬਾ ਚੁੱਕਿਆ ਜਾਏਗਾ ਫੇਰ ਹੀ ਪਤਾ ਲੱਗੇਗਾ ਸਾਰਾ ਕੁਛ।
ਕੀ ਚਾਹੁੰਦੇ ਹੋ ਪ- ਆਪਣਾ ਸ-
ਸਾਡੀ ਕੋਈ ਮਦਦ ਕੀਤੀ ਜਾਵੇ ਸਰਕਾਰ ਵੱਲੋਂ, ਕੋਈ ਛੱਤ ਪਾਉਣ ਦੀ ਸਾਨੂੰ ਥੋੜ੍ਹੀ ਬਹੁਤੀ ਮਦਦ ਕਰਵਾ ਦਿਓ।
help.
ਬਾਲਿਆ ਛੱਤ ਸੀ?
ਹਾਂਜੀ, ਇਹ ਲੈਂਟਰ ਲੈਂਟਰ ਸੀ, ਲੈਂਟਰ ਡਿੱਗਾ।
ਲੈਂਟਰ।
ਤੇ ਪਹਿਲਾਂ ਕਹਿੰਦੇ ਨੇ ਇਹਦੀ ਹਾਲਤ ਕਿੱਦਾਂ ਸੀ ਜਦੋਂ ਬਾਰਿਸ਼?
ਹਾਲਤ ਸਾਰੀ ਸਹੀ ਸੀ ਸਾਡੀ, ਉਹ ਵੇਖੋ ਪਿੱਛੇ ਸਹੀ ਹੈਗੀ ਆ, ਤੇ ਇਹ ਵੀ ਨਾਲ ਹੀ ਕੱਲ੍ਹ ਹੀ ਹੋਇਆ ਹੈ ਸਾਰਾ ਕੁਛ, ਸਾਰਾ ਕੁਛ ਅੱਜ ਹੀ ਹੋਇਆ ਹੈ ਰਾਤੀ।
ਹਾਲਤ। ਇੱਧਰ ਨੂੰ ਹੋ ਜਾ।
ਹਾਂਜੀ ਭਾਈ, ਨਾਮ ਕੀ ਤੁਹਾਡਾ?
ਮੇਰਾ ਨਾਮ ਮਾਨਵ।
ਭਾਜੀ, ਕੀ ਗੱਲ ਹੋਈ ਆ? ਛੱਤ ਕਹਿੰਦੇ ਕਿਸ ਟਾਈਮ ਡਿੱਗੀ ਸੀ ਤੇ ਪਤਾ ਕਿੱਦਾਂ ਲੱਗਾ?
ਉਹ ਸਵੇਰੇ ਪੰਜ ਵਜੇ ਆਵਾਜ਼ ਆਈ ਹੈ ਇਹਦੀ ਡਿੱਗਣ ਦੀ ਛੱਤ, ਲੈਂਟਰ ਹੈਗਾ ਸੀ ਕਹਿੰਦੇ ਆ ਕੋਈ ਚੀਜ਼ ਦੀ ਉਹ ਵੀ ਨਹੀਂ ਹੈਗੀ, ਤਰੇੜਾ ਤਰੂੜਾ ਕੁਛ ਨਹੀਂ ਹੈਗੀਆਂ।
ਤਰੇੜਾ।
ਉਹ ਮੀਂਹ ਕਾਰਨ ਸਾਰੀ ਛੱਤ ਡਿੱਗ ਪਈ, ਇਹਦੇ ਨਾਲ ਨੁਕਸਾਨ ਹੋ ਗਿਆ ਸਾਰਾ ਅੰਦਰ, ਅਲਮਾਰੀ ਦਾ ਵੀ, ਬਿਸਤਰੇ ਦਾ, ਸਾਰਾ ਹੀ ਬੈੱਡ ਬੁੱਡ ਦਾ ਵੀ, ਬੈੱਡ ਵੀ ਥੱਲੇ ਆ ਗਏ ਸਾਰੇ, ਟੈਂਕੀ ਡਿੱਗ ਪਈ ਉੱਪਰੋਂ ਪਾਣੀ ਦੀ ਸਾਰੀ,
ਬੈੱਡ ਸੀ, ਬੈੱਡ ਵੀ ਥੱਲੇ ਆ ਗਿਆ ਸਾਰਾ।
ਤੇ ਕੋਈ ਆਪਣਾ ਅਮ, ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਨੁਕਸਾਨ ਹੋ ਗਿਆ। ਹਾਂਜੀ।
ਕੋਈ ਅੰਦਰ ਹੈਗਾ ਨਹੀਂ ਸੀ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਆਇਆ, ਜਾਨੀ ਨੁਕਸਾਨ ਦਾ ਬਚਾਅ ਹੋ ਗਿਆ।
ਕੀ ਅਪੀਲ ਕਰਦੇ ਸਰਕਾਰ ਨੂੰ?
ਸਰਕਾਰ ਨੂੰ ਅਪੀਲ ਇਹੀ ਕਰਦੇ ਕਿ ਸਾਡੀ ਕੋਈ ਮਦਦ ਕੀਤੀ ਜਾਵੇ।